ਵਾ ਉਹਨੂੰ ਪਾਸ਼ਾ ਨੇ ਇਹ ਨਾਂ ਨ ਬਣਾਇਆ ਵਾ ਇੱਕਾਂ ਨਾਰੀ ਜਤੀ ਹੋਏ ਪਰ ਨਾਰੀ ਧੀ ਪੈਣ ਬਖਾਣੇ ਸਾਡੇ ਪਾਸ਼ਾ ਨੇ ਹਮੇਸ਼ਾ ਹੀ ਸਾਨੂੰ ਇਹ ਸਿਖਾਇਆ ਵੀ ਆਪਣੇ ਦੋ ਛੋਟੀ ਨੂੰ ਆਪਾਂ ਧੀ ਮੰਨਣਾ ਬਰਾਬਰ ਜਿਵੇਂ ਭੈਣ ਨੂੰ ਬੰਡੀ ਨੂੰ ਮੰਨੋ ਤਾਂ ਤੁਸੀਂ ਸੱਚੇ ਗੁਰੂ ਦੀ ਸ਼ਰਨ ਚ ਅੱਜ ਗੁਰੂ ਗ੍ਰੰਥਕਾੰਨ ਪਾਸ਼ਾ ਗੁਰੂ ਰਾਮਦਾਸ ਪਾਸ਼ਾ ਜੇਕਰ ਤੁਸੀਂ ਆਪਣਾ ਦੁੱਖ ਦਰਦ ਦੇ ਚਿਤ ਦਸਨ ਨੇ ਤੁਸੀਂ ਮੇਰੀਆਂ ਭੈਣਾਂ ਹੋ ਤੁਸੀਂ ਆਇਓ ਨਾਲ ਇਹ ਭੈंती ਰਾਏ ਇਹ ਉਹ ਸੱਚੇ ਬਾਦਸ਼ਾਹ ਦਾ ਦਰਬਾਰ ਜਿੱਥੇ ਇੱਕ ਬੜੀ ਕਸੂਰ ਦਾ ਹਰ ਦੁਨੀਆਂ ਦਾ ਇੱਕ ਗਰੀਬ ਬ੍ਰਾਹਮਣ ਧਿਕਾ ਦੇ ਨੂੰ ਚੁੱਕ ਲਿਆ ਤੇ ਇਹ ਗਾਲਾ 1700 ਦੇ ਬਾਅਦ ਇਹ ਰੂਜ ਜਦ ਇਹ ਹੁਕਾਰਾ ਹੋਇਆ ਹੈ ਵੱਡਾ ਤੇ ਸਾਡਾ ਕਤਲਿਆਮ ਹੋਇਆ ਸੀ ਤੇ 35 ਹਾਂ ਨਹੀਂ ਸੀ ਹੋਇਆ ਉਦੇ ਤੋਂ ਬਾਅਦ ਘੱਲੂ ਘਰ ਇੱਕ ਬਾਦ ਇੱਥੇ ਖਾਲਸੇ ਦਾ ਕਾਠੀ ਉਹਨੇ ਅਣਜੇ ਗਰੀਬ ਨੇ ਫਰਿਆਦ ਕੀਤੀ ਵੀ ਮੇਰੀ ਦੇ ਅਧਰੀ ਨੂੰ ਕੋਈ ਲੈ ਗਿਆ ਖਾਲਸੇ ਨੇ ਆਖਿਆ ਕਿ ਜੇ ਸਾਡਾ ਥੋੜੇ ਦਿਨ ਪਹਿਲਾਂ ਨੁਕਸਾਨ ਹੋਇਆ ਪਰ ਕਈ ਕੰਡ ਵੀ ਮਦਦ ਕਰਨੀ ਚਾਹੀਦੀ ਆ ਕਈ ਕੰਨ ਨਹੀਂ ਕਰਨੀ ਚਾਹੀਦੀ ਫਿਰ ਸਿੱਖਾ ਨੇ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਉਦੇ ਵਿੱਚ ਬਾਦਸ਼ਾਹ ਨੇ ਆਖਿਆ ਪੰਜੇ ਬੰਦੇ ਮਹਾਵਲੀ ਕਰ ਸੱਚਾ ਟੋਕਾ ਬਾਦਸ਼ਾਹ ਨੇ ਆਖਿਆ ਵੀ ਜਿਹਨੇ ਪੰਜ ਵਿਕਾਰ ਹੀ ਦਿੱਤਲੇ ਉਹਦੇ ਲਈ ਹੋਰ ਕੋਈ ਕੌਣ ਕਰ ਸਮਾਵੇ ਸੱਚੇ ਬਾਦਸ਼ਾਹ ਦਾ ਦੇਸ਼ਾ ਕਿਸੇ ਸਿੱਖ ਚੱਲੇ ਰਸਤੇ 'ਚ ਕਿਸੇ ਨੇ ਕਿਹਾ ਵੀ ਕਿਸੂਰ ਦਾ ਹੰਗਮੜਾ ਤੱਕੜਾ ਉਹਹੀ ਉਹਦਾ ਕੀ ਮੁਕਾਬਲਾ ਕਰੋਗੇ ਸਿੱਖਾ ਨੇ ਕਿਹਾ ਹੀ ਦਈ ਗੁਰੂ ਗ੍ਰੰਥ ਆਵਾਜ਼ ਸੋਹ ਕਰੇਗਾ ਹਮਰੇ ਆਜ ਕਿ ਸਾਡੇ ਗੁਰੂ ਨੇ ਆਖਿਆ ਮਦਦ ਕਰਨੀ ਤੇ ਆਪਾਂ ਕਰਾਂਗੇ ਤੋ ਇਹ ਸੱਚੇ ਬਾਦਸ਼ਾਹ ਦੇ ਦਰੋਂ ਘਰੋਂ ਮਜਰੂਮਾਂ ਨੇ ਖੜਿਆ ਜਾਂਦਾ ਉਹ ਮਜਰੂਮ ਕਿਸੇ ਵੀ ਧਰਮ ਦਾ ਹੋਵੇ ਕਿਸੇ ਵੀ ਜਾਤ ਦਾ ਹੋਵੇ ਸਾਡਾ ਬڑا ਗੁਰੂ ਨਾਨਕ ਪਾਸ਼ਾ ਦਾ ਸਪਸ਼ਟ ਸਿਧਾਂਤ ਆ ਸਭ ਕੋ ਮੇਤ ਹਮ ਆਪਣੀ ਨਾ ਹੋ ਸਭ ਨਾਲ ਕੇ ਸਾਜ ਤੁਸੀਂ ਸੱਚੇ ਬਾਦਸ਼ਾਹ ਦੇ ਘਰੇ ਆ ਗੁਰੂ ਰਾਮਦਾਸ ਪਾਸ਼ਾ ਦੇ ਗੁਰੂ ਹਰਗੋਬਿੰਦ ਪਾਸ਼ਾ ਦੇ ਤੋ ਜੋ ਵੀ ਤੁਹਾਡੇ ਦਿਲ ਦੇ ਬਲਬਲੇ ਆ ਜੋ ਤੁਹਾਡੀਆਂ ਭਾਵਨਾਵਾਂ ਆ ਉਹ ਤੁਸੀਂ ਭੁੱਲ ਕੇ ਇੱਕ ਜਥੇਦਾਰ ਹਾਂ ਮੈਂ ਪਰ ਤੁਹਾਡਾ ਮੈਂ ਵੀਰ ਹਾਂ ਤੁਹਾਡਾ ਮੈਂ ਵੱਡਾ ਭਰਾ ਹਾਂ ਤੁਸੀਂ ਆਪਣੇ ਵੀਰ ਦੇ ਨਾਲ ਆਪਣੇ ਬਲਵਲੇ ਸੰਦੇ ਕਰ ਸਕਦੇ ਹਾਂ ਹਾਂਜੀ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ ਹਾਲ ਤੇ ਸਾਨੂੰ ਨਾ ਆਣਾ ਚਾਹੀਦਾ ਅੱਛਾ ਹੋਇਆ ਕਿਹੜੀ ਧਾਰਾ ਲੱਗੀ ਆਰਾਮ ਨੂੰ ਕੋਈ ਤਰੰਗਾ ਪਾਉਂਦਾ ਕੋਈ ਲੱਗੀ 355 355 ਦੋਸ਼ੀ ਫੜਿਆ ਗਿਆ ਦੋਸ਼ੀ ਇਸ ਟਾਈਮ ਜੇਲ੍ਹ ਤੇ ਤੱਕ ਆ ਰਹੀ ਹੈ ਅੱਛਾ ਮਤਲਬ ਸਪੋਰਟ ਦਾ ਪ੍ਰਸ਼ਾਸਨ ਨੂੰ ਕੋ ਉਹ ਡਿਪੈਂਡਿੰਗ ਕਿ ਨੀ ਉਮਰ ਦੇਖੋ ਤੁਹਾਡ ਜੋ ਵੀ ਸੱਚੇ ਪਾਤਸ਼ਾਹ ਦੇ ਕਰਮ ਮਦਦ ਚਾਹੀਦੀ ਉਹ ਮਿਲੂਗੀ ਬਾਕੀ ਜੋ ਮੈਂ ਪੰਜਾਬ ਤੋਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਜਿਹੜੇ ਬੰਦੇ ਬਹੁਤ ਘਟੀਆ ਮਾਨਸਿਕਤਾ ਦੇ ਧਾਰਨੀ ਉਹ ਪਹਿਲਾਂ ਇੱਕ ਉਹ ਸਰਸੇਵਾੜਾ ਹੈ ਹਾਂ ਉਨੇ ਕਿਵੇਂ ਸਾਧੀਆਂ ਦੇ ਨਾਲ ਜ਼ਬਰਦਸਤੀ ਕੀਤੀ ਪਰ ਉਹ ਕਿਵੇਂ ਪੰਜਾਬ ਤੋਂ ਬਾਹਰ ਆ ਗਿਆ ਅੱਜ ਵੀ ਉਹਦੀ ਕੁੱਸਪੁਕਨਾਈ ਹੁੰਦੀ ਆ ਉਹ ਸੌਦੇਵਾੜੇ ਛੁੱਟੇ ਉਹ ਜਿਹੜੇ ਸਾਧੂ ਮੈਂ ਵੀ ਹੈਰਾਨ ਆ ਕਿ ਪੰਜਾਬ ਦੇ ਵਿੱਚ ਜਿਹੜੇ ਇਹੋ ਜੀ ਨੀਚ ਬਿਰਤੀ ਵਾਲੇ ਲੋਕ ਆ ਜਿਨ੍ਹਾਂ ਨੂੰ ਪੰਜਾਬ ਦੀ ਸਾਇਕੀ ਦਾ ਨਹੀਂ ਪਤਾ ਵੀ ਇੱਥੇ ਅਸੀਂ ਹਰੇਕ ਨੂੰ ਆਪਣੀ ਧੀ ਭੈਣ ਮੰਨਦੇ ਆਂ ਔਰ ਸਾਡੇ ਤੇ ਥੇ ਅਨੰਦਪੁਰ ਸਾਹਿਬ ਜਿਵੇਂ ਇੱਕ ਵਾਰੀ ਸਾਹਿਬ ਜਾਨਾ ਜੀ ਸਿੰਘ ਅ ਬਸੀ ਪਠਾਣਾ ਦੇ ਹਾਕਮ ਦੇ ਨਾਲ ਇਸੇ ਕਰਕੇ ਲੜਦੇ ਸੀ ਕਿ ਉੱਥੇ ਵੀ ਇੱਕ ਮਜਲੂਮਤੀ ਹੋ ਉਹ ਬਸੀ ਪਠਾਣਾ ਦੇ ਹਾਕਮ ਚੁੱਕੇ ਲੈ ਗਏ ਸਾਡੀ ਪੰਜਾਬ ਦੀ ਸੈਕੀ ਦਾ ਸਿੱਖਾਂ ਦੀ ਸੈਕੀ ਪੂਰੇ ਸੰਸਾਰ ਦੀ ਉਹ ਇਹ ਆ ਜਿਵੇਂ ਕਹਿੰਦੇ ਵੀ ਠੰਗਾ ਪਰਿਵਾਰ ਉਸ ਪੰਜਾਬ ਦੇ ਵਿੱਚ ਅੱਜ ਇਹੋ ਜੀ ਸੈਕੀ ਵਾਲੇ ਉਭਾਰੇ ਜਾ ਰਹੇ ਨੇ ਆ ਮੈਂ ਜਿਹੜਾ ਤੁਸੀਂ ਬਤਾ ਕਹਿ ਰਹੇ ਹੋ ਇਹਨਾਂ ਦਾ ਹਮਾਜੇ ਇਲਾਕੇ 'ਤੇ ਵੀ ਪ੍ਰਭਾਵ ਬਹੁਤ ਹੈ ਹੰਜਵਾੜੇ ਤੋਂ ਬਹੁਤ ਹੈ ਪਰ ਮੈਂ ਇਹਨਾਂ ਦੇ ਲੋਕਾਂ ਨੂੰ ਵੀ ਕਹਿਣਾ ਵਾਂ ਜਿਹੜੇ ਇਹਨਾਂ ਦੇ ਉੱਪਰ ਇਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਤ ਆ ਜਾਂ ਉੱਪਰ ਵਾਲੇ ਨੇ ਵੀ ਇਹੋ ਜਿਹੇ ਬੰਦੇ ਜਿਹੜੇ ਸਾਡੇ ਪੰਜਾਬ ਦੀਆਂ ਧੀਆ ਭੈਣਾਂ ਦੇ ਨਾਲ ਇਹ ਕਰਨੀਆਂ ਗਲਤ ਹਰਕਤਾਂ ਕਰਦੇ ਨੇ ਔਰ ਉਹ ਜਿਵੇਂ ਕਹਿ ਰਹੇ ਸਾਡੇ ਭੈਣ ਦੀ ਵੀ ਉਹ ਨਵਾਲਿਕ ਨਹੀਂ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਪੰਜਾਬ ਤੋਂ ਬਾਹਰ ਕੇ ਪੰਜਾਬ ਨੂੰ ਕੀ ਸੁਦੇਸ਼ ਦੇਣਾ ਪੰਜਾਬ ਨੂੰ ਕੀ ਕਹਿਣਾ ਤੁਮੀ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਜੇ ਬੱਚੀ ਦੇ ਨਾਲ ਜ਼ਬਰਦਸਤੀ ਹੋਈ ਆ ਜੇ ਨਹੀਂ ਹੋਈ ਆ ਬੱਚੀ ਤੇ ਕਹਿਣ ਮਤਾਵ ਤਾਬ ਜਿਵੇਂ ਇੱਕ ਆਮ ਕ੍ਰਿਮੀਨਲ ਬੰਦੇ ਨੂੰ ਵੇਖਦੇ ਆ ਜਾਂ ਉਹਦੇ ਤੇ ਕਾਰਵਾਈ ਕਰਦੇ ਇੱਥੇ ਕਿਉਂ ਨਹੀਂ ਧੋਗਲਾ ਕਿਰਦਾਰ ਥੋੜਾ ਜਾਏਗਾ ਤੋ ਤੁਸੀਂ ਬਾਦਸ਼ਾਹ ਦੇ ਘਰੇ ਆਏ ਹੋ ਸਰਕਾਰ ਨੂੰ ਅਸੀਂ ਤਾੜਨਾ ਵੀ ਕਰਦੇ ਆਂ ਭਈ ਅਹੀਂ ਇਸ ਪੰਜਾਬ ਦੀ ਧਰਤੀ ਤੇ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਜ਼ੋਰ ਜ਼ਬਰਦਸਤੀ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਗੁਰੂ ਨੇ ਹਮੇਸ਼ਾ ਮਜਲੂਮਾਂ ਦੀ ਬਾਹ ਫੜੀ ਔਰ ਇਹ ਤੇ ਸਾਡੀਆਂ ਭੈਣਾਂ ਨੇ ਦੋਵੇਂ ਤੇ ਜਿੱਥੇ ਸਰਕਾਰ ਦੇ ਨਾਲ ਕਿਸੇ ਬੰਦਰ ਦੀ ਗੱਲ ਕਰਨ ਦੀ ਲੋੜ ਤੁਸੀਂ ਸਾਨੂੰ ਦੱਸੋ ਕਿਹਦੇ ਜਾਣ ਦੀ ਲੋੜ ਆ ਪਰ ਮੈਂ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਨਹੀਂ ਇਹ ਕੰਮ ਨਹੀਂ ਚੱਲੂਗਾ ਧੀਆਂ ਭੈਣਾਂ ਅਸੀਂ ਸਾਝੀਆਂ ਮੰਨਦੇ ਆਂ ਇਨੂੰ ਬੰਦ ਕਰੋ ਔਰ ਇਹਨਾਂ ਬੱਚੀਆਂ ਨਾਲ ਖੜੋ ਅੱਜ ਇਹੋ ਜੇ ਬਿਰਤੀ ਵਾਲੇ ਬੰਦੇ ਆ ਜਿਹੜੇ ਜਿਨ੍ਹਾਂ ਨੂੰ ਨੱਥ ਪਾਈ ਜਾਊਗੀ ਤੇ ਆਉਣ ਵਾਲੇ ਸਮੇਂ ਤੇ ਕ੍ਰਾਈਮ ਰੁਕੇਗਾ ਨਹੀਂ ਤੇ ਨਹੀਂ ਰੁਕੇਗਾ ਕਿਉਂ ਮਸਲੇ ਬਲੰਦ ਹੋ ਜਾਂਦੇ ਨੇ ਤਾਂ ਤੁਸੀਂ ਫੇਗਰ ਨਾ ਕਰੋ ਵਹੀਂ ਪਾਤਸ਼ਾਹ ਦੇ ਘਰੇ ਵੀ ਜਾਣਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉੱਥੇ ਸੱਚੇ ਦਰ ਤੇ ਖੜ ਕੇ ਤੁਸੀਂ ਅਰਦਾਸ ਕਰਕੇ ਜਾਣੀ ਪਾਤਸ਼ਾਹ ਦੇ ਕੋਲੋਂ ਤੁਸੀਂ ਦ੍ਰਿੜਤਾ ਮੰਗਣੀ ਨਾਲ ਤੇ ਨਾਲ ਅਰਦਾਸ ਕਰਕੇ ਜਾਣੀ ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੜੇ ਬਿਰਤੀ ਵਾਲੇ ਲੋਕ ਆ ਇਹਨਾਂ ਨੂੰ ਤੁਸੀਂ ਆਪ ਵੀ ਦੇ ਗੁਰੂ ਸਾਡਾ ਸਮਰਸਥਾ ਪੰਥ ਵੀ ਤੁਹਾਡੇ ਨਾਲ ਸੋਚਾ ਪੰਥ ਤੁਹਾਡੇ ਨਾਲ ਆ ਤੁਹਾਡਾ ਕੋਈ ਵੀ ਧਰਮ ਆ ਤੁਸੀਂ ਆਪਣੇ ਧਰਮ 'ਚ ਪੱਕੇ ਰਹੋ ਆਪਣੇ ਸਿਧਾਂਤ ਮੰਨੋ ਪਾਠ ਪੜ੍ਹਨੇ ਜ਼ਰੂਰ ਕਰੋ ਤੁਸੀਂ ਸਵੇਰੇ ਪਾਠ ਜ਼ਰੂਰ ਕਰਨਾ ਆਪਣਾ ਆਸਰਾ ਗੁਰਬਾਣੀ ਆ ਗੁਰਬਾਣੀ ਤੁਹਾਨੂੰ ਅੰਦਰੋਂ ਹੌਸਲਾ ਦਊਂ ਔਰ ਇਹੋ ਜੇ ਜ਼ੁਰਬਾਨੀਆਂ ਦੇ ਨਾਲ ਲੜਨੀ ਹਿੰਮਤ ਲੋਕਾਂ ਨੂੰ ਲਾਗੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰੂ ਪੰਥ ਦਾ ਨੁਮਾਇੰਦਾ ਹੋਣ ਦੇ ਨਾਤੇ ਆਪਾਂ ਆਪਣੀਆਂ ਭੈਣਾਂ ਦੇ ਆਏ ਗੁੰਜੀਤ ਆਪਣਾ ਸਾਥ ਇਕਰਜੇ